ਮੈਂ ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਕਰਦਾ, ਪਹੁੰਚਿਓ। ਤੁਸੀਂ ਮੇਰੀ ਖਬਰ ਇਸ ਕਰਕੇ ਨਹੀਂ ਚਲਾਉਂਦੇ ਏਜੰਟਾਂ ਦੇ ਖਿਲਾਫ, ਕਿਉਂਕਿ ਤੁਹਾਨੂੰ ਪਤਾ ਕਿ ਤੁਸੀਂ ਇਹਨਾਂ ਤੋਂ ਪ੍ਰਮੋਸ਼ਨਾਂ ਲੈ ਕੇ, ਇਹਨਾਂ ਤੋਂ ਪੈਸੇ ਲੈ ਕੇ ਇਹਨਾਂ ਦੀਆਂ ਪ੍ਰਮੋਸ਼ਨਾਂ ਕਰਦੇ ਹੋ। ਵੀ ਇਹਨਾਂ ਦੇ ਦਫ਼ਤਰ ਬੰਦ ਕਰਾਂਗੇ ਤੇ ਤੁਹਾਡੇ ਪੈਸੇ ਦਬਾਵਾਂਗੇ। ਜਿਨ੍ਹਾਂ ਨੇ ਠੱਗੀਆਂ ਮਾਰੀਆਂ ਨੇ, ਜਿਹੜੇ ਘਪਲੇ ਕਰਦੇ, ਉਹਨਾਂ ਦੇ ਦਫ਼ਤਰ ਅਸੀਂ ਬੰਦ ਕਰਾਵਾਂਗੇ। ਅਸੀਂ ਦੇਖਦੇ ਹਾਂ, ਅਸੀਂ ਕੱਲ੍ਹ ਨੂੰ ਚੌਂਤੀ ਸੈਕਟਰ ਦੇ ਜਿਹੜੇ ਥਾਣੇ ਦੇ ਵਿੱਚ ਐਪਲੀਕੇਸ਼ਨਾਂ ਦੇਵਾਂਗੇ। ਕਿਸੇ ਵੀ ਤਰ੍ਹਾਂ ਦਾ ਜਿਹੜਾ ਵੀ ਕੋਈ ਵੀ ਨੌਜਵਾਨ ਨੂੰ ਕਿਸੇ ਨੇ ਪੰਜ ਰੁਪਏ ਵੀ ਦਿੱਤੇ ਜਾਂ ਕੋਈ ਵੀ ਕਹੇ ਮੇਰਾ ਤੇਲ ਮੱਚ ਗਿਆ ਜੀ ਗੱਡੀ 'ਚ, ਇਹ ਮੱਚ ਗਿਆ ਜੀ, ਕਿਸੇ ਪ੍ਰਕਾਰ ਦੇ ਕੋਈ ਤੁਸੀਂ ਪੰਜ ਰੁਪਏ ਵੀ ਦਿੱਤੇ ਤਾਂ ਤੁਸੀਂ ਉਸ ਦੇ ਜ਼ਿੰਮੇਵਾਰ ਆਪ ਹੋਵੋਗੇ ਤੇ ਬਾਅਦ 'ਚ ਮੈਨੂੰ ਕਿਸੇ ਦਾ ਪਤਾ ਲੱਗ ਗਿਆ, ਮੈਂ ਉਹਦੀ ਧੌੜੀ ਲਾਹੂੰਗਾ।
ਮਾਵਾਂ ਧੀਆਂ ਨੇ।
ਇਹ ਏਜੰਟ ਨੇ ਕੁੱਟਿਆ। ਇਹ ਅਰਮੀਨੀਆ, ਸਾਊਦੀ ਅਰਬ, ਇਹ ਅਰਮੀਨੀਆ ਦੇ ਵਿੱਚ ਕੁੜੀ ਫਸੀ ਹੋਈ ਆ ਇਹ।